ਪੰਜਾਬ 'ਚ ਬੀਤੀ ਰਾਤ ਫਿਰ ਤੋਂ ਧਮਾਕੇ ਹੋਏ। ਜੀ ਹਾਂ, ਬਟਾਲਾ ਦੇ ਕਿਲਾ ਲਾਲ ਸਿੰਘ Police Station ਦੇ ਕੋਲ ਰਾਤ ਤਕਰੀਬਨ ਸਾਢੇ ਬਾਰਾਂ ਵਜੇ ਜ਼ੋਰਦਾਰ ਧਮਾਕਾ ਹੋਇਆ। ਇੱਕ ਨਹੀਂ, ਲਗਾਤਾਰ ਤਿੰਨ ਧਮਾਕੇ ਹੋਏ। ਜੀ ਹਾਂ, ਪੰਜਾਬ 'ਚ ਇੱਕ ਵਾਰ ਫਿਰ ਤੋਂ ਧਮਾਕੇ ਹੋ ਰਹੇ ਨੇ ਤੇ ਇਸ ਦੀ ਜ਼ਿੰਮੇਵਾਰੀ ਫਿਰ ਉਹੀ ਅੱਤਵਾਦੀ ਲੈ ਰਹੇ ਨੇ ਜਿਨ੍ਹਾਂ ਨੇ ਪਹਿਲਾਂ ਵੀ ਪੰਜਾਬ ਦੇ ਮਾਝੇ ਇਲਾਕੇ 'ਚ ਕਈ ਥਾਵਾਂ ਤੇ ਧਮਾਕੇ ਕਰਾਏ, ਜਿਸ ਦਾ ਨਾਂ ਹੈ Happy Pacchia. ਤੇ ਇਹ ਧਮਾਕਾ Fatehgarh Churian ਕਸਬੇ 'ਚ ਕਿਲਾ ਲਾਲ ਸਿੰਘ Police Station ਦੇ ਸਾਹਮਣੇ ਲੰਘ ਰਹੀ ਨਹਿਰ ਦੇ ਕੋਲ ਹੋਇਆ। ਧਮਾਕੇ ਹੋਣ ਤੋਂ ਬਾਅਦ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਤੇ ਪੁਲਿਸ ਇਸ ਮਾਮਲੇ 'ਚ ਕੁਝ ਵੀ ਨਹੀਂ ਬੋਲ ਰਹੀ ਤੇ ਧਮਾਕੇ Rocket Launcher ਨਾਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਪੁਲਿਸ ਨੇ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਇਸ ਧਮਾਕੇ ਤੋਂ ਬਾਅਦ ਅੱਤਵਾਦੀ ਸੰਗਠਨ Babbar Khalsa ਨੇ ਇੱਕ ਪੋਸਟ ਵਾਇਰਲ ਕਰਕੇ ਜ਼ਿੰਮੇਵਾਰੀ ਲਈ ਹੈ ਤੇ ਉਸ ਪੋਸਟ 'ਚ ਕੀ ਕੁਝ ਲਿਖਿਆ ਗਿਆ ਉਹ ਵੀ ਦੱਸਦੇ ਹਾਂ। Babbar Khalsa ਦੀ ਪੋਸਟ 'ਚ ਲਿਖਿਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ ਜੋ Rocket Launcher ਨਾਲ ਬਟਾਲੇ ਦੇ ਲਾਗੇ ਪੈਂਦੇ ਪਿੰਡ ਕਿਲਾ ਲਾਲ ਸਿੰਘ ਦੇ ਥਾਣੇ ਤੇ ਹਮਲਾ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ Happy Pacchia, ਮਨੂ ਅਗਵਾਨ ਤੇ ਗੋਪੀ ਨਵਾਸ਼ਹਿਰੀਆਂ ਲੈਂਦੇ ਹਾਂ। ਇਹ ਹਮਲਾ ਸਾਡੇ ਉਹਨਾਂ ਸਿੰਘਾਂ ਦਾ ਬਦਲਾ ਹੈ ਜਿਹੜੇ ਯੂਪੀ ਪੀਲੀਭੀਤ ਤੇ ਬਟਾਲੇ 'ਚ ਮੁਕਾਬਲਾ ਕਰਕੇ ਸ਼ਹੀਦ ਕੀਤੇ ਸਨ। ਮੁਕਾਬਲਿਆਂ ਦੀ ਕਾਰਵਾਈ ਦੌਰਾਨ ਜਿੰਨਾ ਵੀ ਪੁਲਿਸ ਮੁਲਾਜ਼ਮਾਂ, ਮੁਨਸ਼ੀ ਤੋਂ ਲੈ ਕੇ ਪੁਲਿਸ ਅਫਸਰਾਂ ਦਾ ਨਾਮ ਐਫ ਆਈ ਆਰ ਵਿੱਚ ਸਾਹਮਣੇ ਆਵੇਗਾ, ਉਹਨਾਂ ਸਾਰਿਆਂ ਨੂੰ ਭਾਜੀ ਇੱਕੀਆਂ ਦੀ ਇਕੱਤੀ ਕਰਕੇ ਮੋੜਾਂਗੇ। ਮੈਂ ਦੱਸ ਦਵਾਂ ਕਿ ਇਹ ਹਮਲਾ ਉਦੋਂ ਤੱਕ ਜਾਰੀ ਰਹਿਣਗੇ ਜਿੰਨਾ ਤੱਕ ਇਹ ਗੰਦੀ ਪੁਲਿਸ ਸਿੱਖ ਕੌਮ ਨਾਲ ਧੱਕਾ ਕਰਨੋਂ ਬੰਦ ਨਹੀਂ ਕਰਦੀ। ਸਾਡਾ ਇਹਨਾਂ ਸਰਕਾਰ ਦੇ ਜ਼ਾਲਮਾਂ ਨੂੰ ਇਸੇ ਤਰ੍ਹਾਂ ਜਵਾਬ ਮਿਲਦਾ ਰਹੂ ਅਤੇ ਹੁਣ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰ ਲੈਣਾ ਚਾਹੀਦਾ ਹੈ। ਬਾਕੀ ਸਾਡੇ ਅਤੇ ਸਾਡੀ ਜਥੇਬੰਦੀ ਵੱਲੋਂ ਸਰਕਾਰ ਨੂੰ ਐਲਾਨ ਹੈ, ਦਿੱਲੀਏ ਤਗੜੀ ਹੋ ਜਾ, ਕੌਮ ਦੀ ਰਾਖੀ ਲਈ ਸਿੰਘ ਤਿਆਰ ਬਰ ਤਿਆਰ ਹੋ ਕੇ ਮੈਦਾਨ 'ਚ ਉਤਰ ਚੁੱਕੇ ਨੇ। ਬਹੁਤ ਜਲਦੀ ਮਿਲਾਂਗੇ। Hashtag wait for next action, hashtag ਜੰਗ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਖਾਲਿਸਤਾਨ ਜਿੰਦਾਬਾਦ। ਤਾਂ ਇਹ ਪੋਸਟ ਪਾ ਕੇ Babbar Khalsa ਵੱਲੋਂ ਸਾਰੀ ਜ਼ਿੰਮੇਵਾਰੀ ਲਈ ਗਈ ਹੈ ਤੇ ਇਸ ਦੇ ਵਿੱਚ ਤਿੰਨ ਜਿਹੜੇ ਪੀਲੀਭੀਤ ਦੇ ਵਿੱਚ ਯੂਪੀ ਦੇ ਵਿੱਚ ਐਨਕਾਊਂਟਰ ਕੀਤਾ ਗਿਆ ਸੀਗਾ ਤਿੰਨ ਪੰਜਾਬੀ ਨੌਜਵਾਨਾਂ ਦਾ ਗ੍ਰੇਨੇਡ ਹਮਲੇ ਨੂੰ ਲੈ ਕੇ, ਉਹਨਾਂ ਦਾ ਬਦਲਾ ਲੈਣ ਦੀ ਇਹ ਜ਼ਿੰਮੇਵਾਰੀ ਆਖੀ ਜਾ ਰਹੀ ਹੈ ਤੇ ਲਗਾਤਾਰ Happy Pacchia ਇਸ ਦੀ ਜ਼ਿੰਮੇਵਾਰੀ ਲੈ ਰਿਹਾ ਹੈ। ਆਖਿਰਕਾਰ ਇਹ Happy Pacchia ਹੈ ਕੌਣ ਤੇ ਇਸ ਬਾਰੇ ਸਾਰੀ ਅਲੱਗ ਵੀਡੀਓ ਜਾਣਕਾਰੀ ਦਿੱਤੀ ਗਈ ਹੈ ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜਿਸ ਦਾ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਹੈ, ਉਹ ਵੀ ਤੁਸੀਂ ਵੇਖ ਸਕਦੇ ਹੋ। ਤੇ ਹੁਣ ਐਨ ਆਈ ਏ ਵੱਲੋਂ ਵੀ Happy Pacchia ਤੇ ਪੰਜ ਲੱਖ ਦਾ ਇਨਾਮ ਰੱਖਿਆ ਗਿਆ ਤੇ ਇਹ ਪੰਜਾਬ 'ਚ ਕੋਈ ਪਹਿਲਾ ਹਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਮਾਝੇ ਇਲਾਕੇ 'ਚ ਵੱਖ-ਵੱਖ ਥਾਵਾਂ ਤੇ ਪੁਲਿਸ ਥਾਣਿਆਂ ਤੇ ਤੋਂ ਲੈ ਕੇ ਆਮ ਲੋਕਾਂ ਦੇ ਘਰਾਂ ਤੱਕ ਪੰਦਰਾਂ ਤੋਂ ਜ਼ਿਆਦਾ ਬੰਬ ਧਮਾਕੇ ਹੋ ਚੁੱਕੇ ਨੇ, ਜਿਨ੍ਹਾਂ ਨੂੰ ਰੋਕਣ 'ਚ Punjab Police ਤੇ ਪੰਜਾਬ ਸਰਕਾਰ ਫੇਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤੇ ਇੱਕ ਵਾਰ ਫਿਰ ਤੋਂ Rocket Launcher ਦੇ ਨਾਲ ਧਮਾਕੇ ਹੋ ਰਹੇ ਨੇ ਤੇ ਪੁਲਿਸ ਕੁਝ ਵੀ ਬੋਲਣ ਤੋਂ ਗੁਰੇਜ਼ ਕਰ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।